ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਆਪਾਂ ਬਣਾ ਰਹੇ ਹਾਂ ਤਲਵੰਡੀ ਸਾਬੋ ਟਰੈਕਟਰ ਮੰਡੀ, ਹਰ ਬੁੱਧਵਾਰ ਲੱਗਦੀ ਹੈ। ਕੀ ਰੇਟ ਰਹਿਣਗੇ ਤੇ ਮੋਬਾਈਲ ਨੰਬਰ ਜ਼ਰੂਰ ਲਵਾਂਗੇ। ਵੀਡੀਓ ਸ਼ੇਅਰ ਕਰ ਦਿਓ ਤੇ ਪੇਜ ਕਰ ਲਿਓ ਫੋਲੋ, ਤੇ ਇੱਕ ਕਮੈਂਟ ਜ਼ਰੂਰ ਕਰ ਦਿਆ ਕਰੋ ਵੀ ਕਿਸ ਤਰ੍ਹਾਂ ਦੇ ਟਰੈਕਟਰ ਲੈ ਕੇ ਆਈਏ। ਜਿਹੜੇ ਟਰੈਕਟਰ ਦੀ ਡਿਮਾਂਡ ਜ਼ਿਆਦਾ ਹੋਊਗੀ, ਤੁਸੀਂ ਡਿਮਾਂਡ ਕਰੋਗੇ, ਉੱਦਾਂ ਦੀ ਆਪਾਂ ਵੀਡੀਓ ਲੈ ਕੇ ਆਵਾਂਗੇ। ਤੇ ਰੇਟ ਤੁਹਾਨੂੰ ਦਿਖਾ ਦਿੰਦੇ ਆ। ਸਭ ਤੋਂ ਪਹਿਲਾ ਟਰੈਕਟਰ ਸੋਨਾਲੀਕਾ ਲੈ ਕੇ ਆਏ ਆ ਆਪਾਂ ਸੱਤ ਸੌ ਪੰਜਾਹ, ਦੋ ਹਜ਼ਾਰ ਬਾਰਾਂ ਮਾਡਲ, ਤੇ ਕੀਮਤ ਜਿਹੜੀ ਰੱਖੀ ਹੈ ਇਹਦੀ ਤਿੰਨ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਰੱਖੀ ਹੈ। ਟਾਇਰ ਗੁੱਡੀਅਰ ਦੇ ਆ ਗਏ ਤੇ ਹਰਿਆਣਾ ਨੰਬਰ ਆ ਗਿਆ। ਅੱਗੇ ਆ ਗਿਆ ਸਵਰਾਜ ਅੱਠ ਸੌ ਪਚਵੰਜਾ ਟਰੈਕਟਰ, ਕਿਰਲੋਸਕਰ ਦਾ ਇੰਜਨ ਆ ਗਿਆ, ਹਰਿਆਣਾ ਨੰਬਰ, ਦੋ ਹਜ਼ਾਰ ਤੇਰਾਂ ਮਾਡਲ ਤੇ ਚਾਰ ਪਝੱਤਰ ਇਹਦੀ ਕੀਮਤ ਰੱਖੀ ਹੈ। ਸੋਨਾਲੀਕਾ ਡੀ I ਸੱਤ ਸੌ ਪੰਜਾਹ ਆ ਗਿਆ ਜੀ, ਹਰਿਆਣਾ ਨੰਬਰ, ਦੋ ਹਜ਼ਾਰ ਸਤਾਰਾਂ ਮਾਡਲ। ਕੀਮਤ ਦੀ ਗੱਲ ਕਰੀਏ ਚਾਰ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਰੱਖੀ ਹੈ। ਇਹ ਰੇਟ ਰੇਟ ਨੇ ਇੱਕ ਮੌਕੇ ਦੇ ਐਡਜਸਟਮੈਂਟ ਰੇਟਾਂ ਦੇ ਵਿੱਚ ਹੋ ਜਾਊਗਾ। ਤੇ ਜੌਨ ਡੀਅਰ ਬਵੰਜਾ ਦਸ ਆ ਜਿਹੜਾ, ਇਹ ਟਰੈਕਟਰ ਦੋ ਹਜ਼ਾਰ ਵੀਹ ਮਾਡਲ ਹੈ ਤੇ ਕੀਮਤ ਰੱਖੀ ਹੈ ਇਹਦੀ ਸੱਤ ਲੱਖ ਤੇ ਦਸ ਹਜ਼ਾਰ ਰੁਪਈਆ। ਇੱਧਰ ਆ ਗਿਆ ਸੋਨਾਲੀਕਾ ਡੀ I ਸੱਤ ਸੌ ਪੰਜਾਹ, ਦੋ ਹਜ਼ਾਰ ਅਠਾਰਾਂ ਮਾਡਲ, ਚਾਰ ਲੱਖ ਨੱਬੇ ਹਜ਼ਾਰ ਰੁਪਈਆ ਦੀ ਕੀਮਤ ਹੈ। ਤੇ ਪ੍ਰੀਤ ਸੱਠ ਉਣੰਜਾ ਆ ਗਿਆ ਵੀਹ ਮਾਡਲ, ਕੀਮਤ ਆ ਗਈ ਇਹਦੀ ਚਾਰ ਲੱਖ ਤੇ ਸੱਠ ਹਜ਼ਾਰ ਰੁਪਈਆ। ਤੇ ਇੱਧਰ ਜਿਹੜਾ ਸੋਨਾਲੀਕਾ ਡੀ I ਪੈਂਤੀ ਦਾ ਆ ਗਿਆ, ਇਹ ਆ ਗਿਆ ਮਿੱਤਰੋ ਦੋ ਹਜ਼ਾਰ ਤੇ ਪੰਜ ਮਾਡਲ, ਕੀਮਤ ਆ ਗਈ ਇੱਕ ਲੱਖ ਤੇ ਨੱਬੇ ਹਜ਼ਾਰ ਰੁਪਈਆ।
ਮਹਾਰਾਜ ਪਹਿਲਾਂ ਮਹਾਰਾਜੋਂ ਦੀ
ਸੋਨਾਲੀਕਾ ਆ ਗਿਆ ਡੀ I ਸੱਤ ਸੌ ਪੰਜਾਹ, ਦੋ ਹਜ਼ਾਰ ਵੀਹ ਮਾਡਲ, ਕੀਮਤ ਆ ਗਈ ਪੰਜ ਲੱਖ ਤੇ ਪਝੱਤਰ ਹਜ਼ਾਰ ਰੁਪਈਆ।
ਗੱਡੀ ਲਿਆ ਦੇ।
ਇਹ ਟਰੈਕਟਰ ਸਾਰੇ ਹਰਿਆਣਾ ਨੰਬਰ ਹੀ ਸੀਗੇ ਜਿਹੜੇ ਹੁਣ ਤੱਕ ਤੁਹਾਨੂੰ ਦਿਖਾਏ ਨੇ। ਤੇ ਇੱਧਰ ਜਿਹੜਾ ਐਕਸਰ ਆ ਗਿਆ ਨਾ ਜੀ, ਐਕਸਰ ਟਰੈਕਟਰ ਆ ਗਿਆ ਮਾਡਲ ਚੁਰਾਨਵੇਂ, ਕੀਮਤ ਦੀ ਗੱਲ ਕਰੀਏ ਇੱਕ ਲੱਖ ਛੱਬੀ ਹਜ਼ਾਰ ਰੁਪਈਆ ਆ ਗਿਆ। ਫਾਰਮ ਟਰੈਕ ਆ ਗਿਆ ਜੀ ਨੜਿਨਵੇਂ ਮਾਡਲ, ਦੋ ਲੱਖ ਤੇ ਬਾਈ ਹਜ਼ਾਰ ਰੁਪਈਏ ਦੀ ਕੀਮਤ ਆ ਗਈ। ਇੱਧਰ ਖੜਾ ਸੋਨਾਲੀਕਾ ਡੀ I ਪੈਂਤੀ, ਦੋ ਹਜ਼ਾਰ ਪੰਜ ਮਾਡਲ, ਦੋ ਲੱਖ ਤੇ ਵੀਹ ਹਜ਼ਾਰ ਰੁਪਈਏ ਦੀ ਕੀਮਤ ਹੈ। ਆਈਸ਼ਰ ਆ ਗਿਆ ਮਾਡਲ ਚੁਰਾਨਵੇਂ ਤੇ ਕੀਮਤ ਆ ਗਈ ਇੱਕ ਲੱਖ ਤੇ ਪੰਜ ਹਜ਼ਾਰ ਰੁਪਈਆ।
ਸਵਰਾਜ ਸੱਤ ਸੌ ਪੈਂਤੀ ਆ ਗਿਆ ਐਫ ਈ ਮਾਡਲ ਤਰਾਨਵੇਂ ਤੇ ਕੀਮਤ ਆ ਗਈ ਇਹਦੀ ਇੱਕ ਲੱਖ ਤੇ ਪੰਜਾਹ ਹਜ਼ਾਰ ਰੁਪਈਆ। ਤੇ ਮਿੱਤਰੋ, ਅਪੋਲੋ ਦੇ ਟਾਇਰ ਆ ਗਏ। ਸੋਨਾਲੀਕਾ ਡੀ I ਸੱਠ ਆ ਗਿਆ ਦੋ ਹਜ਼ਾਰ ਦਸ ਮਾਡਲ, ਦੋ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਦੀ ਕੀਮਤ ਆ ਗਈ। ਮਹਿੰਦਰਾ ਦੋ ਸੌ ਪੈਂਹਠ ਡੀ I ਆ ਗਿਆ ਤਰਾਨਵੇਂ ਮਾਡਲ, ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਈਏ ਦੀ ਕੀਮਤ ਆ ਗਈ। ਸੋਨਾਲੀਕਾ ਸੱਤ ਸੌ ਪੰਜਾਹ ਦੋ ਹਜ਼ਾਰ ਨੌ ਮਾਡਲ, ਕੀਮਤ ਆ ਗਈ ਤਿੰਨ ਲੱਖ ਤੇ ਪੰਜ ਹਜ਼ਾਰ ਰੁਪਈਆ। ਅਪੋਲੋ ਦੇ ਟਾਇਰ ਆ ਗਏ। ਇਹ ਵੀ ਐਸਰ ਆ ਗਿਆ ਇੱਧਰ ਦੋ ਹਜ਼ਾਰ ਇੱਕੀ ਮਾਡਲ, ਤਿੰਨ ਲੱਖ ਤੇ ਪੰਦਰਾਂ ਹਜ਼ਾਰ ਰੁਪਈਏ ਦੀ ਕੀਮਤ ਹੈ। ਇੱਧਰ ਬਾਈ ਮਾਡਲ ਐਸਰ ਆ ਗਿਆ, ਤਿੰਨ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਕੀਮਤ ਹੈ। ਉਨਾਹਠ ਗਿਆਰਾਂ ਆ ਗਿਆ ਪਚਾਨਵੇਂ ਮਾਡਲ, ਇਹਦੀ ਕੀਮਤ ਦੋ ਲੱਖ ਤੇ ਵੀਹ ਹਜ਼ਾਰ ਰੁਪਈਆ। ਟਾਇਰ ਗੁੱਡੀਅਰ ਦੇ ਆ ਗਏ। ਲੈ ਵੀ ਅੱਗੇ ਆ ਗਿਆ ਸਵਰਾਜ ਸੋਨਾਲੀਕਾ, ਸੌਰੀ ਸੋਨਾਲੀਕਾ ਡੀ ਸੱਤ ਸੌ ਪੰਜਾਹ ਚੌਦਾਂ ਮਾਡਲ ਆ ਗਿਆ, ਚਾਰ ਲੱਖ ਤੇ ਪੈਂਤੀ ਹਜ਼ਾਰ ਰੁਪਈਏ ਦੀ ਕੀਮਤ ਆ ਗਈ ਤੇ ਪੰਜਾਬ ਨੰਬਰ ਆ ਗਿਆ। ਲੈ ਵੀ ਅਰਜਨ ਦੋ ਹਜ਼ਾਰ ਨੌ ਮਾਡਲ, ਤਿੰਨ ਲੱਖ ਤੇ ਸੱਠ ਹਜ਼ਾਰ ਰੁਪਈਏ ਦੀ ਕੀਮਤ ਆ ਗਈ। ਫਾਰਮ ਟਰੈਕ ਆ ਗਿਆ ਜੀ ਦੋ ਹਜ਼ਾਰ ਪੰਜ ਮਾਡਲ, ਦੋ ਲੱਖ ਸੱਠ ਹਜ਼ਾਰ ਰੁਪਈਏ ਦੀ ਕੀਮਤ ਆ ਗਈ। ਇੱਧਰ ਤੁਹਾਨੂੰ ਇੱਕ ਟਰੈਕਟਰ ਦਿਖਾਉਣਾ ਐਚ ਐਮ ਟੀ ਪੰਤਾਲੀ ਗਿਆਰਾਂ, ਤਰਾਨਵੇਂ ਮਾਡਲ, ਇੱਕ ਲੱਖ ਤੇ ਤੀਹ ਹਜ਼ਾਰ ਰੁਪਈਏ ਕੀਮਤ। ਫਾਰਮ ਟਰੈਕ ਪੰਜਾਹ ਵਾਲਾ ਆ ਗਿਆ ਸਤਾਨਵੇਂ ਮਾਡਲ, ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਕੀਮਤ। ਛੱਤੀ ਤੀਹ ਛੱਤੀ ਤੀਹ ਮਾਡਲ ਆ ਗਿਆ ਜੀ ਦੋ ਹਜ਼ਾਰ ਤੇਰਾਂ, ਚਾਰ ਲੱਖ ਤੇ ਪਚਵੰਜਾ ਹਜ਼ਾਰ ਰੁਪਈਏ ਦੀ ਕੀਮਤ ਆ ਗਈ। ਇੱਧਰ ਲੋਡਰ ਖੜਾ ਗਾ ਐਕਸ ਟਰੈਕਟਰ ਤੇ ਕੰਪਲੀਟ, ਇਕਾਨਵੇਂ ਮਾਡਲ ਹੈ ਤੇ ਦੋ ਲੱਖ ਤੇ ਵੀਹ ਹਜ਼ਾਰ ਰੁਪਈਏ ਦੀ ਕੀਮਤ ਹੈ, ਲੋਡਰ ਸਮੇਤ ਰੇਟ ਹੈ। ਤੇ ਇੱਧਰ ਨਿਊ ਹਾਲੈਂਡ ਆ ਗਿਆ ਜੀ ਪਚਵੰਜਾ ਸੌ ਟੌਪ ਮਾਡਲ ਦੇ ਵਿੱਚ, ਦੋ ਹਜ਼ਾਰ ਦਸ ਮਾਡਲ, ਪੀ ਬੀ ਤੀਹ, ਚਾਰ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਕੀਮਤ ਆ ਗਈ। ਫੋਰਡ ਛੱਤੀ ਤੀਹ ਆ ਗਿਆ ਦੋ ਹਜ਼ਾਰ ਇੱਕ ਮਾਡਲ, ਤਿੰਨ ਲੱਖ ਤੇ ਦਸ ਹਜ਼ਾਰ ਰੁਪਏ ਕੀਮਤ ਆ ਗਈ ਤੇ ਪੰਜਾਬ ਨੰਬਰ ਆ ਗਿਆ। ਤੇ ਹੁਣ ਸੀਜ਼ਨ ਦੇ ਵਿੱਚ ਮਿੱਤਰੋ ਰੀਪਰ ਵੀ ਇੱਥੇ ਆਉਣ ਲੱਗ ਗਏ। ਰੀਪਰ ਜਿਵੇਂ ਸੋਲਾਂ ਮਾਡਲ ਆ ਗਿਆ ਇਹ ਕੇ ਐਸ ਦਾ, ਇੱਕ ਲੱਖ ਨੱਬੇ ਹਜ਼ਾਰ ਰੁਪਈਆ ਇਹਦੀ ਕੀਮਤ ਹੈ।
ਜਗਤਜੀਤ ਦੋ ਹਜ਼ਾਰ ਉੱਨੀ ਮਾਡਲ, ਇੱਕ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਦੀ ਕੀਮਤ ਆ ਗਈ। ਸਵਰਾਜ ਆ ਗਿਆ ਜੀ ਅਠਾਨਵੇਂ ਮਾਡਲ, ਸੱਤ ਸੌ ਪੈਂਤੀ ਹੈ, ਇੱਕ ਲੱਖ ਤੇ ਚਾਲੀ ਹਜ਼ਾਰ ਰੁਪਈਆ ਇਹਦੀ ਆ ਗਈ ਕੀਮਤ। ਸੋਨਾਲੀਕਾ ਸੱਤ ਸੌ ਚਾਲੀ, ਨੜਿਨਵੇਂ ਮਾਡਲ, ਇੱਕ ਲੱਖ ਤੇ ਤੀਹ ਹਜ਼ਾਰ ਰੁਪਈਆ ਕੀਮਤ ਆ ਗਈ। ਸੱਤ ਸੌ ਪੈਂਤੀ ਸਤਾਨਵੇਂ ਮਾਡਲ ਤੇ ਕੀਮਤ ਦੀ ਗੱਲ ਕਰੀਏ ਇੱਕ ਲੱਖ ਤੇ ਤੀਹ ਹਜ਼ਾਰ ਰੁਪਈਆ ਆ ਗਈ। ਫਾਰਮ ਟਰੈਕ ਸੱਠ, ਪੰਜਾਬ ਨੰਬਰ, ਦੋ ਹਜ਼ਾਰ ਤਿੰਨ ਮਾਡਲ, ਦੋ ਲੱਖ ਤੇ ਚਾਲੀ ਹਜ਼ਾਰ ਰੁਪਈਆ ਕੀਮਤ ਹੈ ਇਹਦੀ। ਇਹ ਵੀ ਫਾਰਮ ਟਰੈਕ ਆ ਗਿਆ ਜੀ, ਦੋ ਹਜ਼ਾਰ ਸੱਤ ਮਾਡਲ, ਇਹਦੀ ਕੀਮਤ ਦੀ ਗੱਲ ਕਰੀਏ ਦੋ ਲੱਖ ਤੇ ਸੱਠ ਹਜ਼ਾਰ ਆ ਗਈ। ਤੇ ਪੰਜਾਬ ਨੰਬਰ ਟਰੈਕਟਰ ਆ ਗਿਆ ਮਿੱਤਰੋ ਨਿਊ ਹਾਲੈਂਡ ਸੱਤੀ ਤੀਹ, ਤੇਰਾਂ ਮਾਡਲ, ਚਾਰ ਪਝੱਤਰ ਕੀਮਤ, ਥ੍ਰੀ ਸਪੀਡ ਹੈ, ਪੰਜਾਬ ਨੰਬਰ ਹੈ।
ਕੋਈ ਚੱਕਰ ਨਹੀਂ, ਔਰ ਕਾਪੀ ਸਹੀ ਹੋਊ ਤਾਂ ਫੇਰ ਵੀ ਲਿਖਣਾ ਹੁੰਦਾ।
ਟੌਪ ਮਾਡਲ ਦੇ ਵਿੱਚ ਆ ਗਿਆ ਅਰਜਨ ਦੋ ਹਜ਼ਾਰ ਪੰਦਰਾਂ ਤੇ ਪੰਜ ਲੱਖ ਤੇ ਪੰਤਾਲੀ ਹਜ਼ਾਰ ਇਹਦੀ ਕੀਮਤ ਆ ਗਈ।
ਉਹ ਕਹਿ ਬਾਈ ਨਾ ਤੂੰ ਗਾਉਣੇ ਗਾਉਣ ਲੱਗ
ਅਰਜਨ ਛੇ ਸੌ ਪੰਜ ਦੋ ਹਜ਼ਾਰ ਬਾਰਾਂ ਮਾਡਲ, ਕੀਮਤ ਚਾਰ ਪੰਦਰਾਂ। ਮਹਿੰਦਰਾ ਚਾਰ ਸੌ ਪਝੱਤਰ ਆ ਗਿਆ ਜੀ, ਦੋ ਹਜ਼ਾਰ ਇੱਕ ਮਾਡਲ, ਦੋ ਲੱਖ ਪਚਵੰਜਾ ਹਜ਼ਾਰ ਕੀਮਤ ਆ ਗਈ, ਡਬਲ ਕਲੱਚ ਹੈਗਾ ਤੇ ਪੰਜਾਬ ਨੰਬਰ ਆ ਗਿਆ ਜੀ। ਵਧੀਆ ਜੀ ਵਧੀਆ। ਸੋਨਾਲੀਕਾ ਡੀ ਆਈ ਸੱਤ ਸੌ ਪੰਜਾਹ ਆ ਗਿਆ ਜੀ, ਦੋ ਹਜ਼ਾਰ ਉੱਨੀ ਮਾਡਲ, ਚਾਰ ਪੈਂਤੀ ਕੀਮਤ ਆ ਗਈ ਤੇ ਪੰਜਾਬ ਨੰਬਰ ਆ ਗਿਆ ਜੀ। ਲਓ ਜੀ, ਅੱਗੇ ਆ ਗਿਆ ਛੱਤੀ ਤੀਹ, ਦੋ ਹਜ਼ਾਰ ਗਿਆਰਾਂ ਮਾਡਲ, ਕੀਮਤ ਚਾਰ ਲੱਖ ਤੇ ਪੈਂਹਠ ਹਜ਼ਾਰ। ਪਚਵੰਜਾ ਆ ਗਿਆ ਜੀ, ਦੋ ਹਜ਼ਾਰ ਅੱਠ ਮਾਡਲ, ਦੋ ਲੱਖ ਤੇ ਨੱਬੇ ਹਜ਼ਾਰ ਕੀਮਤ ਆ ਗਈ ਤੇ ਤੇਲ ਬ੍ਰੇਕਾਂ ਆ ਗਈਆਂ। ਫਾਰਮ ਟਰੈਕ ਸੱਠ, ਸਤਾਨਵੇਂ ਮਾਡਲ, ਇੱਕ ਲੱਖ ਤੇ ਸੱਤਰ ਹਜ਼ਾਰ ਰੁਪਏ ਦੀ ਕੀਮਤ ਆ ਗਈ। ਮਹਿੰਦਰਾ ਆ ਗਿਆ ਦੋ ਸੌ ਪਚਵੰਜਾ, ਨੱਬੇ ਮਾਡਲ ਤੇ ਨੱਬੇ ਹਜ਼ਾਰ ਰੁਪਏ ਇਹਦੀ ਡਿਮਾਂਡ ਆ ਮਿੱਤਰੋ। ਅੱਗੇ ਤੁਹਾਨੂੰ ਸੋਨਾਲੀਕਾ ਡੀ ਆਈ ਸੱਤ ਸੌ ਪੰਜਾਹ ਦਿਖਾਉਣੇ ਆ ਜੀ।
ਦੋ ਹਜ਼ਾਰ ਗਿਆਰਾਂ ਮਾਡਲ, ਤਿੰਨ ਲੱਖ ਤੇ ਚਾਲੀ ਹਜ਼ਾਰ ਰੁਪਈਆ ਕੀਮਤ ਆ ਗਈ। ਗਿਆਰਾਂ ਮਾਡਲ ਆ ਗਿਆ ਸਵਰਾਜ ਅੱਠ ਸੌ ਪਚਵੰਜਾ, ਤਿੰਨ ਲੱਖ ਤੇ ਸੱਤਰ ਹਜ਼ਾਰ ਰੁਪਈਆ ਕੀਮਤ ਆ ਗਈ ਤੇ ਪੰਜਾਬ ਨੰਬਰ ਆ ਗਿਆ।
ਉਹਦੀ ਬਣਵਾਤੀ।
ਆ ਸੱਤ ਸੌ ਪੰਜਾਹ ਦੀ ਕਿੰਨਾ ਬਾਈ? ਮੋਬਾਈਲ ਨੰਬਰ ਬੋਲਦੇ, ਵੀਡੀਓ ਬਣਾਤੀ।
ਅਠਾਨਵੇਂ ਸੱਤ ਸੌ ਸਤਾਹਠ ਚੁਹੱਤਰ ਚਾਰ ਸੌ ਸੋਲਾਂ ਜੀ।
ਅਠਾਨਵੇਂ ਸੱਤ ਸੌ ਸਤਾਹਠ ਚੁਹੱਤਰ ਚਾਰ ਸੌ ਸੋਲਾਂ।
ਸਤਾਹਠ ਚੁਹੱਤਰ ਚਾਰ ਸੌ ਸੋਲਾਂ ਜੀ।
ਕਿਹੜਾ ਪਿੰਡ ਆ ਜੀ?
ਹਾਂਜੀ, ਸੱਤ ਲੱਖ ਕਲਾਂ ਜੀ।
ਠੀਕ ਹੈ। ਤੇ ਇੰਜਨ ਗੇਅਰ ਦਾ ਕਿਵੇਂ ਟਰੈਕਟਰ ਬਾਈ?
ਓਕੇ ਹੈ ਜੀ, ਜਮਾਂ ਸਹੀ ਹੈ।
ਸਹੀ ਆ? ਠੀਕ ਹੈ, ਠੀਕ ਹੈ। ਤੇ ਵਧੀਆ ਭਰਾ। ਹਾਂ ਨਹੀਂ, ਫਾਰਮ ਟਰੈਕ ਪੰਤਾਲੀ ਵਾਲਾ ਦੋ ਹਜ਼ਾਰ ਮਾਡਲ, ਦੋ ਲੱਖ ਤੇ ਪੱਚੀ ਹਜ਼ਾਰ ਰੁਪਈਆ ਕੀਮਤ ਆ ਗਈ ਇਹਦੀ। ਸਵਰਾਜ ਸੱਤ ਸੌ ਚੌਵੀ ਆ ਗਿਆ, ਤਰਾਨਵੇਂ ਮਾਡਲ, ਇੱਕ ਲੱਖ ਤੇ ਵੀਹ ਹਜ਼ਾਰ ਰੁਪਈਆ ਕੀਮਤ ਆ ਗਈ। ਸੱਤ ਸੌ ਪੈਂਤੀ ਅਠਾਨਵੇਂ ਮਾਡਲ, ਇੱਕ ਲੱਖ ਤੇ ਤਰੇਹਠ ਹਜ਼ਾਰ ਕੀਮਤ ਤੇ ਪੰਜਾਬ ਨੰਬਰ ਆ ਗਿਆ। ਹੋਰ ਜੀ ਕਿਹੜੇ ਪਾਉਣੀ?
ਕਿਸੇ ਦੀ ਪਾ ਦੇ, ਹਾਲੈਂਡ ਦੀ ਪਾਉਣੀ ਹਾਲੈਂਡ ਦੀ ਪਾ ਦੇ, ਚੁਤਾਲੀ ਦੀ ਪਾ ਦੇ।
ਚੁਤਾਲੀ ਦੀ ਪਾ ਦਿੰਦੇ।
ਹਾਂ,
ਅੱਠ ਸੌ ਪਚਵੰਜਾ ਆ ਗਈ, ਦੋ ਹਜ਼ਾਰ ਤਿੰਨ ਮਾਡਲ, ਦੋ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ ਕੀਮਤ ਆ ਗਈ। ਸਵਰਾਜ ਸੱਤ ਸੌ ਪੈਂਤੀ ਆ ਗਿਆ ਜੀ, ਦੋ ਹਜ਼ਾਰ ਮਾਡਲ, ਦੋ ਲੱਖ ਤੇ ਦਸ ਹਜ਼ਾਰ ਰੁਪਈਆ ਕੀਮਤ ਆ ਗਈ। ਲਓ ਜੀ, ਸਵਰਾਜ ਸੱਤ ਸੌ ਚੁਤਾਲੀ ਆ ਗਿਆ ਜੀ, ਦੋ ਹਜ਼ਾਰ ਇੱਕ ਮਾਡਲ, ਦੋ ਲੱਖ ਤੇ ਪਚਵੰਜਾ ਕੀਮਤ ਆ ਗਈ, ਸੇਜਰੀ ਦੇ ਵਿੱਚ ਹੈ। ਤੁਹਾਡੀ ਜਾਣ ਪਛਾਣ ਕਰਵਾ ਦਈਏ। ਫੜਿਓ ਜੀ ਮਾਈਕ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਆ ਜੀ ਆਪਣਾ?
ਸਤਿ ਸ੍ਰੀ ਅਕਾਲ ਬਾਈ ਜੀ। ਕੁਲਵਿੰਦਰ ਸਿੰਘ ਜੀ, ਬੁਰਜ ਸੇਮਾ ਜੀ।
ਕਿਹੜਾ ਪਿੰਡ ਆ ਜੀ? ਖਰੀਦ ਵੇਚ ਦਾ ਕੰਮ ਹੀ ਹੈ?
ਹਾਂਜੀ, ਆਪਣੇ ਕੋਲੇ ਅੱਜ ਚਾਰ ਹੈ ਜੀ।
ਕਿੰਨੇ ਟਰੈਕਟਰ ਹੈ ਆਪਣੇ ਕੋਲ? ਚਾਰ ਟਰੈਕਟਰ ਹੈ ਜੀ।
ਹਾਂਜੀ, ਇੱਕ ਹਾਲੈਂਡ ਹੈ, ਇੱਕ ਹਾਲੈਂਡ ਹੈ ਛੱਤੀ ਤੀਹ ਦੋ ਹਜ਼ਾਰ ਬਾਰਾਂ ਦੇ ਬਾਰ੍ਹਵੇਂ ਮਹੀਨੇ ਦਾ, ਇੱਕ ਅੱਠ ਸੌ ਪਚਵੰਜਾ ਦੋ ਹਜ਼ਾਰ ਤਿੰਨ ਮਾਡਲ।
ਹੋਰ ਕਿਹੜੇ ਕਿਹੜੇ ਜੀ? ਇੱਕ ਤਾਂ ਸੱਤੀ ਤੀਹ ਆ ਗਿਆ। ਠੀਕ ਹੈ ਜੀ, ਠੀਕ ਹੈ ਜੀ। ਜੇ ਕਿਸੇ ਨੇ ਵਿੱਚ ਕਟਾਉਣਾ ਹੋਵੇ ਵਿੱਚ ਵੀ ਕੱਟ ਲੈਣੇ।
ਹਾਂਜੀ, ਇੱਕ ਸੱਤ, ਹਾਂ ਵਿੱਚ ਕੱਟ ਲਾਂਗੇ ਬਾਈ।
ਠੀਕ ਹੈ। ਇਹ ਨੰਬਰ ਪੰਜਾਬ ਮਿਲਦੇ ਆ?
ਨਹੀਂ, ਹਰਿਆਣਾ ਨੰਬਰ ਹੈ ਬਾਈ ਜੀ।
ਸਾਰੇ ਹਰਿਆਣਾ ਹੁੰਦੇ ਆ ਜੀ?
ਹਾਂਜੀ, ਸਾਰੇ ਹਰਿਆਣਾ ਹੁੰਦੇ, ਬਾਕੀ ਪਾਸਿੰਗ ਖਤਮ ਹੈ।
ਠੀਕ ਹੈ, ਠੀਕ ਹੈ। ਮੋਬਾਈਲ ਨੰਬਰ ਕਿੰਨਾ ਜੀ?
ਚੁਰਾਸੀ ਦੋ ਸੌ ਸੱਤਰ ਚੁਰਾਸੀ ਤਿੰਨ ਸੌ ਸੱਠ।
ਠੀਕ ਹੈ ਜੀ। ਲਓ ਜੀ, ਇਹ ਨੰਬਰ 'ਤੇ ਸੰਪਰਕ ਕਰ ਲਿਓ ਤੇ ਵੀਡੀਓ ਸ਼ੇਅਰ ਕਰੀ ਚੱਲੋ ਨਾਲ ਹੁੰਦੀ।
ਹਾਂਜੀ।
ਅੱਗੇ ਤੁਹਾਨੂੰ ਇੱਕ ਨਾ ਮੈਂ ਏਸੀ ਦਿਖਾਉਣਾ, ਟਰੈਕਟਰ ਦੋ ਸੌ ਇਕਤਾਲੀ, ਦੋ ਹਜ਼ਾਰ ਸੱਤ ਮਾਡਲ, ਕੀਮਤ ਆ ਗਈ ਦੋ ਲੱਖ ਤੇ ਅਠਤਾਲੀ ਹਜ਼ਾਰ ਰੁਪਈਆ। ਅੱਠ ਸੌ ਪਚਵੰਜਾ ਆ ਗਈ, ਦੋ ਹਜ਼ਾਰ ਤਿੰਨ ਮਾਡਲ, ਦੋ ਲੱਖ ਤੇ ਸਤਾਹਠ ਹਜ਼ਾਰ ਦੀ ਕੀਮਤ ਆ ਗਈ। ਛੱਤੀ ਤੀਹ ਆ ਗਿਆ ਜੀ ਟੌਪ ਮਾਡਲ ਦੇ ਵਿੱਚ, ਦੋ ਹਜ਼ਾਰ ਤੇਰਾਂ ਮਾਡਲ, ਚਾਰ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਦੀ ਕੀਮਤ ਆ ਗਈ। ਲਓ ਜੀ, ਇੱਧਰ ਮੈਸੀ ਦੇ ਆਸੇ ਪਾਸੇ ਇਕੱਠ ਵਧੀਆ ਹੋਇਆ ਪਿਆ, ਦੋ ਸੌ ਇਕਤਾਲੀ ਹੈ। ਤੇ ਤੇ ਇੱਧਰ ਆ ਗਿਆ ਜੀ ਆਈਸ਼ਰ ਦੋ ਸੌ, ਦੋ ਹਜ਼ਾਰ ਪੰਦਰਾਂ ਮਾਡਲ, ਦੋ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਕੀਮਤ ਆ ਗਈ। ਲੈ ਵੀ ਮਿੱਤਰੋ, ਇਹ ਹੈਗੇ ਸੀਗੇ ਤਲਵੰਡੀ ਸਾਬੋ ਟਰੈਕਟਰ ਮੰਡੀ ਦਾ ਰੇਟ। ਤੇ ਪੇਜ ਕਰ ਲਿਓ ਫੋਲੋ ਤੇ YouTube channel ਨੂੰ ਕਰ ਲਿਓ ਸਬਸਕ੍ਰਾਈਬ ਤੇ ਇੰਸਟਾ ਆਈਡੀ ਕਰ ਲਿਓ ਫੋਲੋ ਤੇ ਪੇਜ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ।